ਅਸਲਾਮੁਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਹੈ, ਬਹੁਤ ਜ਼ਿਆਦਾ ਮੋਟੀਵੇਸ਼ਨਲ ਹੈ। ਪਹਿਲੋਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਬੰਦਾ ਵੀ ਆਪਣੇ ਚਸਕਿਆਂ ਨਾਲ ਹੀ ਫੜਿਆ ਜਾਂਦਾ। ਕਈ ਵਾਰੀ ਅੱਸੀ ਅੱਸੀ ਹਜ਼ਾਰ ਰੁਪਇਆ, ਦੋ ਦੋ ਡੇਢ ਡੇਢ ਲੱਖ ਰੁਪਇਆ ਸੈਲਰੀ ਹੁੰਦੀ, ਜਦੋਂ ਫੜੇ ਜਾਂਦੇ ਆ ਨਾ, ਦੋ ਤਿੰਨ ਹਜ਼ਾਰ ਰੁਪਇਆ ਰਿਸ਼ਵਤ ਹੁੰਦੀ। ਕਈ ਵਾਰੀ ਜਦੋਂ ਫੜੇ ਜਾਂਦੇ ਰਿਸ਼ਵਤ ਦੋ ਤਿੰਨ ਹਜ਼ਾਰ ਹੀ ਹੁੰਦੀ, ਉਹਨਾਂ ਨੋਟ ਪਹਿਲਾਂ ਗਿਣੇ ਹੁੰਦੇ ਆ ਉਹ ਪਹਿਲਾਂ। ਕਈ ਵਾਰੀ ਹੁਣ ਕਈ ਵਾਰੀ ਕੁੰਡੀ ਰੋਜ਼ ਹੀ ਪਾਉਂਦਾ ਉਹ, ਮੱਛੀ ਜਾ ਕੇ ਅੱਠਵੇਂ ਸੱਤਵੇਂ ਦਿਨ ਫਸਦੀ ਆ। ਉਹ ਰੋਜ਼ ਹੀ ਕੁੰਡੀ ਸੁੱਟੀ ਜਾਂਦੇ ਆ, ਰੋਜ਼ ਹੀ ਘੱਲਦੇ ਸੀ ਕੋਈ ਨਾ ਕੋਈ ਬਹਾਨੇ। ਹੁਣ ਪਤਾ ਲੱਗ ਗਿਆ ਵੀ ਅੱਜ ਐ ਟਿਕਾਣੇ ਤੀਰ ਵੱਜਣਾ। ਰਿਸ਼ਵਤ ਵੀ ਸਾਰੀ ਪੰਜ ਹਜ਼ਾਰ ਰੁਪਈਆ, ਦਸ ਨੋਟ ਪੰਜ ਪੰਜ ਸੌ ਦੇ। ਅਗਲਿਆਂ ਨੇ ਪਹਿਲਾਂ ਨੰਬਰ ਨੋਟ ਕੀਤੇ ਸੀ, ਜਿਹੜੇ ਬੰਦੇ ਰਾਹੀਂ ਭੇਜਣੇ ਸੀ ਉਹਨੂੰ ਕਿਹਾ ਜਾ ਭੱਜ ਕੇ ਦੇ, ਤੇਰਾ ਕੰਮ ਹੁੰਦਾ। ਉਹਨੇ ਅਜੇ ਫੜ ਕੇ ਜੇਬ 'ਚ, ਉੱਪਰਲੀ ਜੇਬ 'ਚ ਹੀ ਪਾਏ ਸੀ। ਫਿਰ ਗੁੱਟ ਫੜ ਲੈਂਦੇ। ਅੱਜ ਕੱਲ੍ਹ ਦੇ ਵੀਡੀਓ ਇੰਟਰਨੈਟ 'ਤੇ ਪਈਆਂ, ਇੱਦਾਂ ਗੁੱਟ ਫੜ ਲੈਂਦੇ। ਫਿਰ ਜੋ ਰਿਸ਼ਵਤ ਲੈਂਦਾ ਨਾ, ਇੱਥੇ ਗੁੱਟ ਘੁੱਟ ਕੇ ਫੜਦੇ ਫਿਰ ਇੱਦਾਂ ਵੀ ਹੱਥ ਨਾ ਮਲੇ, ਕਿਉਂਕਿ ਹੱਥਾਂ ਨਾਲ ਫੜੇ ਹੁੰਦੇ ਉਹਨੇ। ਉਹ ਕਹਿੰਦਾ ਮੈਂ ਮੁੱਕਰਦਾ ਬਥੇਰਾ ਵਾ, ਕਈ ਤਰੀਕੇ ਫੜਨ ਦੇ। ਉਹ ਕਹਿੰਦੇ ਆਹ ਪਾਣੀ ਹੈ, ਇਹ 'ਚ ਸਾਡਾ ਬੰਦਾ ਹੱਥ ਪਾਊਗਾ ਤੇ ਕਲਰ ਨਹੀਂ ਚੇਂਜ ਹੋਣਾ, ਤੂੰ ਹੱਥ ਪਾ ਭਲਾ ਇਹ 'ਚ। ਹੁਣ ਜਦੋਂ ਨੋਟਾਂ ਨੂੰ ਰੰਗ ਲਾਇਆ, ਜਦੋਂ ਜਿਉਂ ਜਿਉਂ 'ਚ ਹੱਥ ਪਾਉਂਦਾ ਵਾ, ਨਾਲ ਨਾਲ ਹੀ ਪਾਣੀ ਦਾ ਰੰਗ ਚੇਂਜ ਹੁੰਦਾ, ਪਾਣੀ ਦਾ ਰੰਗ ਵੀ ਚੇਂਜ ਹੁੰਦਾ ਤੇ ਨਾਲ ਨਾਲ ਮੂੰਹ ਦਾ ਰੰਗ ਵੀ ਚੇਂਜ ਹੋਈ ਜਾਂਦਾ। ਸਮਝ ਆ ਗਈ? ਫਿਰ ਬੈਠਾ ਬੈਠਾ ਪਤਾ ਕੀ ਸੋਚਦਾ, ਹਰ ਪੰਜ ਚਾਰ ਤਰੀਕ ਨੂੰ ਮੇਰੇ ਅਕਾਊਂਟ 'ਚ ਸਰਕਾਰ ਅੱਸੀ ਨੱਬੇ ਹਜ਼ਾਰ ਰੁਪਈਆ, ਲੱਖ ਰੁਪਈਆ ਸੈਲਰੀ ਪਾ ਦਿੰਦੀ ਸੀ। ਫੜਿਆ ਗਿਆ ਆ ਦਸ ਨੋਟ ਪੰਜ ਪੰਜ ਸੌ ਦੇ, ਇਹਦੇ ਬਦਲੇ ਹੂੰ ਕੀ ਮੂੰਹ ਕਾਲਾ ਕਰਾ ਲਿਆ ਈ। ਅੱਛਾ, ਵੇਂਹਦਾ ਅਫਸਰਾਂ ਵੱਲ, ਉਹ ਵੀ ਨਹੀਂ ਅੱਖ ਬਣਾਉਂਦੇ ਉਦਣ ਵੀ ਥੋੜ੍ਹਾ ਜਲ ਪਾਣੀ ਕਰ ਲਓ। ਹੁਣ ਇੱਧਰ ਪੰਜ ਲਈ ਉਸ ਦਾ, ਉੱਥੇ ਇਹ ਵੀ ਤਿਆਰ ਹੋ ਜਾਂਦਾ ਸੌਦਾ ਕਰਨ ਲਈ ਵੀ ਦੋ ਲੱਖ ਚੱਕੋ ਨਹੀਂ, ਮੈਨੂੰ ਛੱਡ ਦਿਓ। ਫੜਿਆ ਫੜਿਆ ਪੰਜ ਲੈਂਦਾ ਉਹਦਾ, ਮੁੜ ਕੇ ਕਈ ਪੰਜ ਦੇ ਕੇ ਛੁੱਟਣ ਦੀ ਕੋਸ਼ਿਸ਼ ਕਰ, ਪਰ ਉਹ ਜੇ ਇਮਾਨਦਾਰ ਅਫਸਰ ਛੱਡਦਾ ਨਹੀਂ ਫਿਰ। ਸਮਝ ਲੱਗੀ? ਹੁਣ ਇਹ ਗੁਰਬਾਣੀ ਆ ਵਾ, ਤਾਂ ਵਿਰੋਧ ਕਰਦੇ ਇਸ ਬਾਣੀ ਦੀ ਵਿਚਾਰ ਦਾ, ਕਿਉਂਕਿ ਜਿਹਨਾਂ ਨੂੰ ਰਿਸ਼ਵਤਾਂ ਲੈਣ ਦੀਆਂ ਆਦਤਾਂ ਪਈਆਂ, ਜਿਹਨਾਂ ਨੂੰ ਠੱਗੀਆਂ ਮਾਰਨ ਦੀਆਂ ਆਦਤਾਂ ਪਈਆਂ, ਉਹ ਕਹਿੰਦੇ ਸਤਨਾਮ ਕਰਾ ਲਓ, ਜਾਪ ਕਰਾ ਲਓ ਜਾ ਕੇ, ਕਿਉਂਕਿ ਇੱਥੇ ਕਿਹੜਾ ਕੋਈ ਛੱਡਣ ਪਾਉਣ ਦੀ ਗੱਲ ਹੋਣੀ ਹੈ। ਜਦੋਂ ਸ਼ਬਦ ਦੀ ਵਿਚਾਰ ਹੋਣੀ ਹੈ ਨਾ, ਉਹ ਤਰੇਲੀਆਂ ਹੋਣੀਆਂ ਤੁਹਾਨੂੰ। ਪੋਹ ਦੇ ਮਹੀਨੇ 'ਚ ਵੀ ਨਾ ਪਸੀਨਾ ਆਉਣ ਲੱਗ ਪੈਂਦਾ ਕੰਨ ਦੇ ਲਾਗੋਂ, ਅੰਦਰ ਕੰਬਦਾ। ਇਹਨੂੰ ਆਖਿਆ ਸੀ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਨੀ ਭੇਤ। ਛੱਡ ਖਲੋਤੇ ਖਿਨੇ ਮੈਂ ਜਿਨ ਸਿਉ ਲੱਗਾ ਹੇਤ, ਹੱਥ ਮਰੋੜੈ। ਕੀ ਦੁਨੀਆ ਤੇ ਹਰ ਬੰਦੇ ਨੂੰ ਮਰਨ ਵੇਲੇ ਹੱਥ ਮਰੋੜਨ ਦਾ ਮੌਕਾ ਮਿਲਦਾ ਭਲਾ?
ਦੁਨੀਆ ਤੇ ਹਰ ਬੰਦੇ ਨੂੰ ਮਰਨ ਵੇਲੇ ਹੱਥ ਮਰੋੜਨ ਦਾ ਮੌਕਾ ਮਿਲਦਾ ਭਲਾ? ਇੱਥੇ ਮਹਾਰਾਜ ਕਹਿੰਦੇ ਨੇ ਹੱਥ ਮਰੋੜਾ। ਇਹ ਗੱਲ ਫਿਜ਼ੀਕਲ ਮੌਤ ਦੀ ਹੋਈ ਨਹੀਂ ਰਹੀ। ਹੱਥ ਕਦੋਂ ਮਲਦਾ? ਜਦੋਂ ਗਲਤ ਕੰਮ ਕਰਦਾ ਫੜਿਆ ਜਾਂਦਾ, ਉਦੋਂ ਫਿਰ ਹੱਥ ਮਲਦਾ, ਹਾਏ ਹਾਏ ਸਿਰ ਮਾਰਦਾ, ਫਿਰ ਬੈਠਾ ਬੈਠਾ ਸੋਚਦਾ, ਅਜੇ ਲੜਕੀ ਦੇ ਵਿਆਹ ਨੂੰ ਤਾਂ ਥੋੜ੍ਹਾ ਟਾਈਮ ਹੀ ਹੋਇਆ, ਕੁੜਮਾਂ ਨੂੰ ਜੇ ਪਤਾ ਲੱਗ ਗਿਆ। ਉਦੋਂ ਤੇ ਗੱਡੀ ਵੀ ਮੈਂ ਆਪਣੇ ਸਾਂਢੂ ਨੂੰ ਕਿਹਾ ਸੀ, ਤੇਰੇ ਕੋਲ ਤੇ ਉਹ ਨਹੀਂ ਦਿੱਤੀ ਗਈ, ਮੈਂ ਤੇ ਵੀਹ ਲੱਖ ਵਾਲੀ ਦਿੱਤੀ। ਬੋਲੋ ਭਾਈ, ਹੁਣ ਮੈਂ ਮੂੰਹ ਕਿੱਦਾਂ ਵਿਖਾਊਂ? ਮੈਂ ਤਾਂ ਪੱਥਰ ਵੀ ਰਾਜਸਥਾਨ ਚੋਂ ਟਰੱਕ ਆਪ ਲੋਡ ਕਰਾ ਕੇ ਲਿਆਇਆ ਸੀ। ਸਮਝ ਆਈ? ਬਹੁ ਪਰਪੰਚ ਕਰ ਪਰ ਆਪਣਾ ਨਹੀਂ। ਆਪਣਾ ਧਨ ਬੰਦਾ ਦਿਨ ਵੇਲੇ ਲਿਆਵੇ, ਹਨੇਰੇ ਲਿਆਵੇ, ਸਵੇਰੇ ਲਿਆਵੇ, ਕਿ ਡਰ ਹੈ। ਜਦੋਂ ਦੂਜੇ ਦਾ ਧਨ ਲੈ ਕੇ ਆਉਣਾ ਨਾ, ਡਰ ਹੀ ਉਦੋਂ ਹੁੰਦਾ। ਬਹੁ ਪਰਪੰਚ ਪਰ ਪੰਚ, ਵਲ ਛਲ ਕਰਕੇ, ਧੋਖਾ ਧੱਕਾ ਕਰਕੇ, ਬੇਈਮਾਨੀਆਂ ਕਰਕੇ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਸਹੀ ਕਿਰਤ ਕਰਨ ਵਾਲਾ ਲੁਟਾਉਂਦਾ ਨਹੀਂ ਆ, ਉਹ ਲੋੜਾਂ ਪੂਰੀਆਂ ਕਰਦਾ। ਕਹਿੰਦਾ ਪੁੱਤ ਪੈਸੇ ਆ, ਆਹ ਆਪਣੀ ਇਨਕਮ ਆ, ਇਹ 'ਚੋਂ ਤੁਸੀਂ ਕੱਪੜਾ ਲਿਆਉਣਾ, ਇਹ 'ਚੋਂ ਆਹ ਰਾਸ਼ਨ ਲਿਆਉਣਾ, ਆਹ ਗੱਡੀ ਦੀ ਕਿਸ਼ਤ ਆ, ਇੰਨੇ ਕੁ ਆਪਣੇ ਕੋਲ ਬਚਣੇ ਨੇ, ਤਾਂ ਕਿ ਹੌਲੀ ਹੌਲੀ ਸੇਵਿੰਗ ਕਰੀਏ, ਕਿਤੇ ਲੋੜ ਪੈ ਜੂ। ਤੇ ਜਿਹਦੇ ਕੋਲ ਫਿਰ ਉੱਤੋਂ ਆਉਂਦੇ ਉਹ ਕੀ ਕਹਿੰਦਾ, ਆ ਚੱਕ ਪੁੱਤ ਵੀਹ ਪੱਚੀ ਹਜ਼ਾਰ ਰੁਪਇਆ, ਚੱਲ ਪਾਰਟੀ ਕਰਕੇ ਆ। ਲੁਟਾਵੇ। ਘਰ ਵਾਲੀ ਨੂੰ ਆਂਦਾ, ਕੀ ਲੈਣੇ ਤੂੰ ਕੰਨ 'ਚ ਪਾਉਣ ਲਈ, ਕੀ ਹੁੰਦੀਆਂ ਭੈਣੋ ਕਾਂਟੇ ਵਾਲੀਆਂ ਜਿਹੜੀਆਂ ਆ, ਤੂੰ ਵਾਲੀਆਂ ਬਣਾ, ਭੈਣ ਆਪਣੀ ਨੂੰ ਸਾੜ ਇੱਕ ਵਾਰੀ। ਗੱਡੀ ਚੜ੍ਹ ਲਈ ਹੁੰਦੀ, ਕਈ ਚੀਕ ਮਰਾਉਣ ਲਈ ਵੀ ਗੱਡੀ ਲੈਂਦੇ ਆ, ਹੁੰਦਾ ਚੀਕਾਂ ਮਰਾਉਣੀਆਂ ਰਿਸ਼ਤੇਦਾਰਾਂ ਦੀਆਂ, ਇੱਕ ਵਾਰੀ ਪਤਾ ਲੱਗ ਜੇ ਇੱਕ ਵਾਰੀ। ਉਹ ਚੀਕ ਉਹਨਾਂ ਦੀ ਤੇ ਨਹੀਂ ਵੱਜਦੀ, ਚੀਕ ਇਹਦੀ ਵੱਜ ਜਾਂਦੀ ਜਦੋਂ ਕੁੰਡੀ ਫਸਦੀ ਆ। ਸਮਝ ਆਈ ਪਿਆਰਿਓ? ਆਹ ਬਾਣੀ 'ਚ ਲਿਖਿਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਿਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਧੋਖਾ ਨਾ ਕਰ ਕਿਸੇ ਨਾਲ, ਅੰਤ ਨ ਬੇਰਾ ਤੇਰਾ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਸੀ ਜਿਹੜੀ ਆਪਾਂ ਸੁਣਨ ਡਏ ਸੀ। ਰਿਸ਼ਵਤ ਦੇ ਬਾਰੇ ਵਿੱਚ ਸੀ ਕਿ ਇਨਸਾਨ ਰਿਸ਼ਵਤ ਕਿਉਂ ਲੈਂਦਾ, ਕਿਉਂਕਿ ਜਿਸ ਲਈ ਉਹਦੇ ਅੰਦਰ ਲਾਲਚ ਆਈ ਜਾਂਦੀ ਹੈ ਔਰ ਲਾਲਚ ਬੁਰੀ ਬਲਾ ਹੈ। ਜਿਹੜੀ ਲਾਲਚ ਆ ਉਹ ਇਨਸਾਨ ਨੂੰ ਕਹਿੰਦੀ ਹੈ ਕਿ ਚੱਲ ਚਾਰ ਪੈਸੇ ਹੋਰ ਕਮਾ ਲਾ, ਔਰ ਇਨਸਾਨ ਉਸ ਲਾਲਚ ਵਿੱਚ ਹੀ ਮਰ ਜਾਂਦਾ। ਲੇਕਿਨ ਉਹ ਲਾਲਚ ਦਾ ਜਿਹੜਾ ਪੈਸਾ ਨਾ, ਉਹ ਜਿੱਥੇ ਵੀ ਉਹ ਲਾਏਗਾ ਨਾ, ਉਹ ਉਹਦਾ ਕੰਮ ਸਿਰੇ ਨਹੀਂ ਚੜ੍ਹੇਗਾ। ਔਰ ਲਾਲਚ ਇਨਸਾਨ ਨੂੰ ਨਾ ਅੱਲਾ ਨਾਲ ਜੋੜਦੀ ਨਹੀਂ ਹੈ, ਉਹਦੇ ਨਾਲ ਤੋੜ ਦਿੰਦੀ ਹੈ, ਕਿਉਂਕਿ ਇਨਸਾਨ ਲਾਲਚ ਵਿੱਚ ਇੰਨਾ ਅੰਧਾ ਹੋ ਜਾਂਦਾ ਵਾ ਕਿ ਉਹ ਫਿਰ ਨਾ ਹੋਰ ਪੈਸਾ ਕਮਾਉਣ 'ਚ, ਹੋਰ ਪੈਸਾ ਕਰਨ ਵਾਸਤੇ ਰਿਸ਼ਵਤ ਲੈਂਦਾ ਔਰ ਅੱਗੇ ਵੱਧਦਾ ਜਾਂਦਾ, ਔਰ ਉਹੀ ਰਿਸ਼ਵਤ ਇੱਕ ਦਿਨ ਉਹਦੇ ਗਲੇ ਦਾ ਤੌਕ ਬਣ ਜਾਂਦੀ ਹੈ।
ਉਹੀ ਬਾਅਦ ਵਿੱਚ ਉਹਨੂੰ ਬਰਬਾਦ ਕਰ ਦਿੰਦੀ ਹੈ। ਇਸ ਲਈ ਸਾਨੂੰ ਇਹੋ ਜਿਹੀ ਲਾਲਚ, ਰਿਸ਼ਵਤ ਨਹੀਂ ਲੈਣੀ ਚਾਹੀਦੀ, ਕਿਉਂਕਿ ਅਗਰ ਅਸੀਂ ਇਹ ਆਪਣੇ ਬੱਚਿਆਂ 'ਤੇ ਖਰਚ ਕਰਾਂਗੇ ਤਾਂ ਉਹ ਸਾਡੇ ਬੱਚੇ ਜਿਹੜੇ ਨਾ ਸਾਡੀ ਗੱਲ ਨਹੀਂ ਮੰਨਣਗੇ, ਔਰ ਅਸੀਂ ਫਿਰ ਕਹਿੰਦੇ ਹਾਂ ਕਿ ਸਾਡੇ ਬੱਚੇ ਸਾਡੀ ਗੱਲ ਨਹੀਂ ਮੰਨਦੇ, ਗੱਲ ਨਹੀਂ ਮੰਨਦੇ, ਕਿਉਂਕਿ ਜਿਸ ਲਈ ਅਸੀਂ ਉਹਨਾਂ ਨੂੰ ਇੱਕ ਰਿਸ਼ਵਤ ਵਾਲਾ, ਲਾਲਚ ਵਾਲਾ ਪੈਸਾ ਖਵਾਇਆ ਤਾਂ ਕਿੰਝ ਸਾਡੇ ਬਣਨਗੇ? ਇਸ ਲਈ ਸਾਨੂੰ ਚਾਹੀਦਾ ਕਿ ਅਸੀਂ ਥੋੜ੍ਹਾ ਖਵਾਈਏ ਆਪਣੇ ਬੱਚਿਆਂ ਨੂੰ, ਲੇਕਿਨ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਖਿਲਾਈਏ। ਬਾਕੀ ਮੈਨੂੰ ਤਾਂ ਕਥਾ ਬਹੁਤ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।